ਹਾਂਜੀ, ਕੀ ਨਾਂ ਜੀ ਤੁਹਾਡਾ?
ਬਰਿਆਮ ਸਿੰਘ ਆ ਜੀ।
ਤੇ ਕੀ ਮਸਲਾ ਹੋਇਆ ਹੈ?
ਇਹ ਜੀ ਮੈਂ ਖੇਤ ਆ ਜੀ ਸਾਡੇ ਆਪਣੇ।
ਕਿੱਥੇ?
ਆਪਣਾ ਮਕੌੜੀ ਕਲਾਂ ਜੀ।
ਹੂੰ।
ਤੇ ਉੱਥੇ ਅਸੀਂ ਸਬਜ਼ੀ ਸੁਬਜ਼ੀ ਲਾਈ ਦੀ ਹੈ ਜੀ, ਤੇ ਹੋਰ ਲੋਕਲ ਜਿਹੜੀ ਹਰੀ ਹਰੀ ਮਾਂਹ ਮੂੰਹ ਹੋਰ ਲੋਕਲ ਲਾਏ, ਉਹ ਲਿਆ ਕੇ ਨਾ ਜੀ ਉਹ ਡੰਗਰ, ਮੱਝਾਂ ਔਰ ਬੱਕਰੀਆਂ ਉਹ ਲਿਆ ਕੇ ਸਾਡਾ ਬਰਬਾਦ ਕਰੀ ਜਾਂਦੇ ਆ ਜੀ ਖੇਤ ਖੇਤ 'ਚ।
ਕੌਣ ਕਰਦੇ ਨੇ?
ਇਹ ਗੁੱਜਰ ਬੈਠੇ ਆ ਜੀ ਉਹ।
ਅੱਛਾ, ਤੇ ਅੱਜ ਜਿਹੜੀ ਘਟਨਾ ਵਾਪਰੀ ਹੈ, ਕਿਵੇਂ ਵਾਪਰੀ ਹੈ, ਉਹ ਕਿਆ ਹੋਇਆ, ਕਿੰਨੇ ਵਜੇ ਸੀਗੀ?
ਉਹ ਜੀ ਉਹ ਮੈਂ ਖੇਤਾਂ 'ਚ ਬੈਠਾ ਸੀਗਾ ਜੀ, ਤੇ ਉਹ ਮੁੰਡਾ ਉੱਧਰੋਂ ਬੱਕਰੀਆਂ ਦਾ ਲੈ ਕੇ ਆਇਆ ਇੱਜੜ ਖੇਤ ਦੇ ਵਿੱਚੋਂ, ਖੇਤ ਦੇ ਵਿੱਚ ਨੂੰ।
ਹੂੰ। ਹੂੰ। ਹੂੰ।
ਤੇ ਉੱਥੇ ਸਾਡਾ ਜਿੱਥੇ ਸਾਡਾ ਉਹ ਬੀਜੇ ਵੀ ਹੈ ਕਣਕ, ਉਹ ਆਪਣਾ ਮਾਂਹ ਮੂੰਹ ਬੀਜੇ ਵੀ ਹੈ ਜੀ, ਹੋਰ ਸਬਜ਼ੀ ਲਾਈ ਵੀ ਹੈ ਜੀ।
ਹੂੰ। ਹੂੰ।
ਉੱਥੇ ਲਿਆ ਕੇ ਉਹਨਾਂ ਨੇ ਜੀ, ਪਹਿਲੇ ਵੀ ਇੱਕ ਦਿਨ ਮੈਂ ਗਿਆ ਨਹੀਂ ਤੇ ਸਾਡੀਆਂ ਸਬਜ਼ੀ ਦੀਆਂ ਬੇਲਾਂ ਲਾਈਆਂ ਸੀ ਪਾਣੀ ਪੂਣੀ ਦਾ, ਤੇ ਉਹ ਉਹਨਾਂ ਸਾਰੀਆਂ ਬਰਬਾਦ ਕਰਾ ਖਿਲਾ ਦਿੱਤੀਆਂ।
ਹੂੰ। ਹੂੰ।
ਤੇ ਮੈਂ ਕੱਲ੍ਹ ਜਾ ਕੇ ਦੇਖਿਆ ਤਾਂ ਸਭ ਕੁ ਅੱਜ ਅੱਜ ਫੇਰ ਮੈਂ ਸਵੇਰੇ ਦੁਪਹਿਰੇ ਜਦੋਂ ਉਹ ਫੇਰ ਉੱਥੇ ਲਿਆ ਕੇ ਇੱਜੜ ਲਿਆ ਕੇ ਵਾੜ ਦਿੱਤੇ ਉਹਨਾਂ ਨੇ ਖੇਤਾਂ 'ਚ ਜੀ।
ਹੂੰ। ਹੂੰ।
ਤੇ ਮੈਂ ਉਹਨਾਂ ਨੂੰ ਰੋਕਿਆ ਤੇ ਉਹ ਉਹਨਾਂ ਮੁੰਡੇ ਨਾਲ ਆ ਕੇ ਜੀ ਮੇਰਾ ਰੋਕਣ ਦੇ ਮੇਰਾ ਇੱਥੇ ਡੰਡਾ ਮਾਰਿਆ ਪਹਿਲਾਂ ਤਾਂ।
ਹੂੰ। ਹੂੰ।
ਫਿਰ ਮੈਂ ਉਹ ਉਹਦੇ ਉਹਦੇ ਨਾਲ ਹੱਥੋਂ ਪਾਈ ਹੋ ਗਿਆ ਜੀ।
ਹੂੰ।
ਤੇ ਫਿਰ ਉਹਨਾਂ ਦੇ ਦੋ- ਦੋ ਜਨਾਨੀਆਂ ਜਨਾਨੀਆਂ ਆਈਆਂ ਤੇ ਉਹਦਾ ਕਾਕਾ, ਉਹਦਾ ਮੁੰਡਾ ਉਹ ਕਾਲਾ ਆਇਆ, ਉਹ ਉਹਨਾਂ ਆ ਕੇ ਮੇਰਾ ਪਤਾ ਨਹੀਂ ਕਿਆ ਤਿੱ- ਤਿੱਖੀ ਚੀਜ਼ ਸੀਗੀ ਉਹਨਾਂ ਕੋਲ ਮੇਰੇ, ਉਹ ਮੇਰਾ ਇੱਥੇ ਮਾਰੀ ਗਿਆ।
ਹੂੰ। ਹੂੰ। ਹੂੰ।
ਮੇਰੇ ਦੋਨੋਂ ਬੰਦੇ ਇੱਥੇ ਇੱਥੇ ਲਹੂ ਲੁਹਾਨ ਹੋ ਗਏ ਜੀ ਫਿਰ।
ਹੂੰ। ਤੇ ਕੋਈ ਸ਼ਿਕਾਇਤ ਕੀਤੀ ਇਹਦੇ ਬਾਰੇ ਕਿਸੇ?
ਹਾਂਜੀ।
ਇਹਦੇ ਬਾਰੇ ਸ਼ਿਕਾਇਤ ਕੀਤੀ ਕਿਧਰੇ?
ਹਾਂਜੀ ਹਾਂਜੀ।
ਕਿੱਥੇ ਕੀਤੀ?
ਉੱਥੇ ਅ- ਅ- ਚੌਂਕੀ ਜੀ।
ਓਕੇ।